ਇੰਡੀਅਨ ਟੀਵੀ news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਬਾਬਾ ਖੇਤਰਪਾਲ ਮੰਦਰ ਦੇ ਵਿੱਚ ਬਾਬਾ ਕ੍ਰਿਸ਼ਨ ਕੁਮਾਰ ਜੀ ਮੁੱਖ ਸੇਵਾਦਾਰ ਵੱਲੋਂ ਜੋ ਕਿ ਅੱਜ ਮਾਤਾ ਚਿੰਤਾਪੁਰਨੀ ਤੋਂ ਜੋਤ, ਅਖੰਡ ਜੋਤ ਜੋ ਲਿਆਂਦੀ ਜਾ ਰਹੀ ਹੈ, ਅੱਜ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਰੀ ਸੰਗਤ ਜੋ ਕਿ ਅੱਜ ਮਾਂ ਚਿੰਤਾਪੁਰਨੀ ਰਵਾਨਾ ਹੋਣ ਲਈ ਪਹੁੰਚ ਜਾ ਰਹੀ ਹੈ। ਕੱਲ੍ਹ ਨੂੰ ਠੀਕ ਸ਼ਾਮ ਨੂੰ 5 ਵਜੇ ਮਾਂ ਚਿੰਤਾਪੁਰਨੀ ਤੋਂ ਜੋਤ ਲਿਆ ਕੇ ਕਸਬਾ ਮੁੱਦਕੀ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਸ਼ੋਭਾ ਯਾਤਰਾ ਕੱਢੀ ਜਾਵੇਗੀ ਤੇ ਬਾਬਾ ਖੇਤਰਪਾਲ ਮੰਦਰ ਦੇ ਵਿੱਚ ਲਿਆ ਕੇ ਸਵਾ ਮਹੀਨਾ ਬਾਬਾ ਕ੍ਰਿਸ਼ਨ ਕੁਮਾਰ ਜੀ ਵੱਲੋਂ ਸੇਵਾ ਕੀਤੀ ਜਾਊਗੀ। ਰਿਪੋਰਟਰ ਪ੍ਰੇਮ ਕੁਮਾਰ ਮਨਚੰਦਾ, ਮੁੱਦਕੀ, ਇੰਡੀਆ ਨਿਊਜ਼ ਪੱਤਰਕਾਰ।
ਬੰਦ ਕਰਦਾ।
ਕਰ ਦੇ।
ਆ ਤੂੰ ਆਇਆ, ਇੱਧਰ ਆਇਆ, ਆਪੇ ਬੰਦ ਹੋ ਜਾਊਗੀ।
ਨਹੀਂ ਨਹੀਂ, ਕਰਦੇ ਬਸ।
ਹੋ ਗਈ ਬੰਦ। ਇੱਥੇ ਕਿੱਥੇ ਜੀ, ਇੱਥੇ ਜਾਓਗੇ।
ਹਾਂ, ਠੀਕ ਹੈ।
ਆ ਹੋ ਗਈ ਹੁਣ।
ਹਾਂਜੀ, ਸਾਡੀ ਬੜੇ ਚਿਰਾਂ ਦੀ ਤਮੰਨਾ ਸੀ ਇਹ ਕਿ ਅਸੀਂ ਚਿੰਤਪੁਰਨੀ ਜਾ ਕੇ ਮਾਤਾ ਦੀ ਜੋਤ ਲੈ ਕੇ ਇੱਥੇ ਜਾਗਰਣ ਕਰਵਾਈਏ। ਐਤਕੀ ਚਲੋ ਮਹਾਮਾਈ ਦੀ ਮਿਹਰ ਹੋਈ ਸਾਡੇ ਤੇ।
ਹਾਂਜੀ ਹਾਂਜੀ
ਤੇ ਅਸੀਂ ਚਿੰਤਪੁਰਨੀ ਜਾਣ ਵਾਸਤੇ ਸੰਗਤਾਂ ਨੂੰ ਤਿਆਰ ਕੀਤਾ, ਜੋ ਜੋਤ ਲੈਣ ਵਾਸਤੇ ਜਾਣ ਲੱਗੇ ਸਾਰੇ। ਚਿੰਤਪੁਰਨੀ ਤੋਂ ਜੋਤ ਲਿਆ ਕੇ ਕੱਲ੍ਹ ਸ਼ਾਮ ਨੂੰ 5 ਵਜੇ ਤਲਵੰਡੀ ਪਹੁੰਚ ਜਾਵਾਂਗੇ। ਉੱਥੇ ਤਲਵੰਡੀ ਆਪਣੀ ਮਾਤਾ ਜੀ ਦਾ ਜੋਤ ਦਾ ਸਵਾਗਤ ਕੀਤਾ ਜਾਊਗਾ। ਉਸ ਤੋਂ ਬਾਅਦ 6 ਵਜੇ ਮੁੱਦਕੀ ਪਹੁੰਚ ਕੇ ਮੰਦਰ ਦੇ ਵਿੱਚ ਮਾਤਾ ਜੀ ਵਿਰਾਜਮਾਨ ਹੋਣਗੇ। ਉਸ ਤੋਂ ਬਾਅਦ ਜਿੰਨਾ ਸਮਾਂ ਮਾਤਾ ਰਾਣੀ ਆਪਾਂ ਨੂੰ ਦੇਊਗੀ, ਆਪਾਂ ਮੰਦਰ ਦੇ ਵਿੱਚ ਜੋਤ ਰੱਖਾਂਗੇ। ਫਿਰ ਸੇਵਾ ਕਰਨ ਤੋਂ ਬਾਅਦ ਫਿਰ ਜਦੋਂ ਆਪਣੇ ਹੁਕਮ ਹੈ ਮਾਤਾ ਦਾ ਉੱਥੇ ਵਾਪਸ ਜਾਣ ਦਾ, ਫਿਰ ਅਸੀਂ ਵਾਪਸ ਜਾਵਾਂਗੇ। ਜੋ ਕਿ ਹੁਣ 27 ਤਰੀਕ ਨੂੰ ਮਹਾਮਾਈ ਦੀ ਕਿਰਪਾ ਨਾਲ ਜਾਗਰਣ ਕਰਵਾ ਰਹੇ ਹਾਂ, ਤੇ ਖੁੱਲ੍ਹਾ ਜਾਗਰਣ ਆ। ਸਾਡੇ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 27 ਤਰੀਕ ਨੂੰ ਵੱਧ ਤੋਂ ਵੱਧ ਪਹੁੰਚ ਕੇ ਮਹਾਮਾਈ ਤੋਂ ਆਸ਼ੀਰਵਾਦ ਪ੍ਰਾਪਤ ਕਰਨ।
ਇਹ ਬਾਬਾ ਜੀ, ਅਖੰਡ ਜੋਤ ਕਿੰਨਾ ਚਿਰ ਫਿਰ ਇੱਥੇ ਬਿਰਾਜਮਾਨ ਕਰੋਗੇ?
ਇਹ ਮਾਤਾ ਦੀ ਮਰਜ਼ੀ ਹੈ, 21 ਦਿਨ ਰੱਖ ਲਵੇ, ਜਿੰਨਾ ਮਰਜ਼ੀ ਰੱਖ ਲਵੇ, ਉਹਦੀ ਪੂਜਾ ਕਰਾਂਗੇ, ਜਿੰਨੀ ਹੋ ਸਕਦੀ ਆਪਾਂ ਕਰਾਂਗੇ।